ਕਰੋ ਬਾਬਾ ਸੋਹਣ ਸ਼ਾਹ ਜੀ ਦਾ।
ਅੱਜ ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਕਿ ਯੋਧੇਵਾਲ ਬਸਤੀ ਵਿੱਚ ਹਰ ਸਾਲ ਦੀ ਤਰ੍ਹਾਂ ਤੇ ਮੇਲਾ ਹੋ ਰਿਹਾ ਵਾ ਬਾਬਾ ਸ਼ੇਖ ਫਰੀਦ ਜੀ ਦਾ ਤੇ ਸਾਬਰ ਸ਼ਾਹ ਜੀ ਦਾ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਕਹਿਣਾ ਚਾਹੁੰਦੇ ਆ ਜੀ, ਮੈਨੂੰ ਤੀਹ ਸਾਲ ਹੋ ਗਏ ਇੱਥੇ ਸੇਵਾ ਤੇ ਆਂਦੀ ਨੂੰ। ਤੀਹ ਸਾਲ ਦੇ ਵਿੱਚ ਮੈਂ ਕੱਖਾਂ ਦੀ ਸੀ, ਮੈਨੂੰ ਇਹਨਾਂ ਨੇ ਲੱਖਾਂ ਦੇ ਵਿੱਚ ਕਰ ਦਿੱਤਾ। ਜੋ ਮੈਂ ਨਹੀਂ ਸੋਚਿਆ ਸੀ, ਮੇਰੇ ਬਾਪੂ ਨੇ ਮੈਨੂੰ ਉਹ ਕੁਝ ਦਿੱਤਾ। ਮੇਰੇ ਸਿਰ ਤੇ ਛੱਤ ਨਹੀਂ ਸੀ, ਮੈਨੂੰ ਛੱਤ ਮਿਲੀ। ਮੈਨੂੰ ਪੁੱਤ ਨਹੀਂ ਸੀ, ਮੇਰੇ ਦਾਤੇ ਨੇ ਮੈਨੂੰ ਪੁੱਤ ਦਿੱਤਾ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਇਸ ਦਰ ਵਿੱਚੋਂ ਬਹੁਤ ਕੁਝ ਮਿਲਦਾ ਆ। ਇੱਥੇ ਵੀ ਇਹੀ ਜੈ ਜੈਕਾਰ ਹੁੰਦੀ ਰਹੂਗੀ। ਜਿਹੜੇ ਬਾਬਾ ਸ਼ੇਖ ਜੀ ਨੂੰ ਮੰਨਦੇ ਆ, ਉਹ ਮੰਨਦੇ ਹੀ ਆ ਜੀ, ਉਹ ਆਉਂਦੇ ਹੀ ਰਹਿਣਗੇ, ਏਦਾਂ ਹੀ ਸਦਾ ਮੇਲੇ ਲੱਗਦੇ ਰਹਿਣਗੇ। ਜੈਕਾਰਾ ਸ਼ੇਖ ਫਰੀਦ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸੰਗਤਾਂ ਕਿਸ ਤਰ੍ਹਾਂ ਦੂਰੋਂ ਦੂਰੋਂ ਆਉਂਦੀਆਂ ਨੇ?
ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਜੀ। ਜਿਹੜੇ ਮੰਨਦੇ ਆ, ਉਹਨਾਂ ਨੇ ਆ ਹੀ ਜਾਣਾ। ਜਿਹੜੇ ਆਪਣੇ ਪਿਓ ਨੂੰ ਮੰਨਦੇ ਆ, ਸਾਡੇ ਗੁਰੂ ਜੀ ਨੂੰ ਮੰਨਦੇ ਆ, ਉਹਨਾਂ ਨੇ ਆਣਾ ਹੀ ਆਣਾ ਆ। ਉਹ ਮੇਲੇ ਸਦਾ ਏਦਾਂ ਹੀ ਲੱਗਦੇ ਰਹਿਣਗੇ। ਸਾਡੇ ਗੁਰੂ ਦੀ ਜੈ ਜੈਕਾਰ ਏਦਾਂ ਹੀ ਹੁੰਦੀ ਰਹਿਣਗੀ, ਸਾਡੇ ਸ਼ੇਖ ਫਰੀਦ ਦੀ ਜੈ ਜੈਕਾਰ ਏਦਾਂ ਹੀ ਰਹਿੰਦੇ ਰਹਿਣਗੀ। ਸਭ ਦੀਆਂ ਝੋਲੀਆਂ ਭਰਦਾ, ਸਭ ਨੂੰ ਸਭ ਕੁਝ ਦਿੰਦਾ। ਜੈਕਾਰਾ ਮੇਰੇ ਸਤਿਗੁਰੂ ਮਹਾਰਾਜ ਜੀ ਕਾ, ਤੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਸੋਹਣ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਕੱਚੇ ਕਾਨੇ ਦੀ ਛੱਤ 'ਚ ਰਹਿੰਦੀ ਸੀਗੀ। ਮੈਂ ਛੋਟੀ ਹੁੰਦੀ ਤੋਂ ਬਾਬਾ ਜੀ ਨੂੰ ਜਾਣਦੀ ਆ। ਕਿਸੇ ਦਾ ਕਦੇ ਮਾੜਾ ਨਹੀਂ ਕੀਤਾ, ਕਿਸੇ ਨੂੰ ਬੁਰਾ ਭਲਾ ਨਹੀਂ ਕਿਹਾ, ਹਰ ਇੱਕ ਦਾ ਭਲਾ ਕਰਦੇ ਆ। ਫਿਰ ਮੇਰਾ ਵਿਆਹ ਹੋ ਗਿਆ, ਫਿਰ ਬਾਬਾ ਜੀ ਨੇ ਵਿਆਹ 'ਚ ਸਾਡਾ ਬਹੁਤ ਸਾਥ ਦਿੱਤਾ, ਮੇਰੀ ਮਾਂ ਦਾ ਬਹੁਤ ਸਾਥ ਦਿੱਤਾ। ਬਾਅਦ 'ਚ ਮੇਰੇ ਸਹੁਰਿਆਂ ਨੇ ਮੈਨੂੰ ਬੜਾ ਤੰਗ ਕੀਤਾ, ਉਹ ਮੈਨੂੰ ਫਿਰ ਵੀ ਮੇਰੀ ਸਪੋਰਟ ਬਹੁਤ ਕੀਤੀ। ਫਿਰ ਮੇਰੀ ਕਾਨੇ ਦੀ ਛੱਤ ਸੀ। ਬਾਬਾ ਜੀ ਜਦੋਂ ਇੱਥੇ ਆਣਾ, ਕਹਿਣਾ, ਮਹਾਰਾਣੀ ਮੈਂ ਨਹੀਂ ਆਣਾ, ਇੱਥੇ ਮਿੱਟੀ ਡਿੱਗਦੀ ਆ। ਬਾਬਾ ਜੀ ਨੇ ਮੇਰੇ ਲੈਂਟਰ ਪਾ ਤੇ ਕੋਠੀਆਂ ਕਾਰਾਂ ਦੇ ਦਿੱਤੀਆਂ। ਮੇਰੇ ਗੁਰੂ ਨੂੰ ਮਾੜਾ ਜਿਹੜੇ ਜਿਹੜੇ ਬੋਲਦੇ, ਉਹਨਾਂ ਨੂੰ ਮਾਫ ਨਾ ਕਰੀ ਬਾਬਾ ਜੀ। ਮੈਂ ਅੱਗੇ ਜੋ ਸਾਰੀ ਉਮਰ ਬਰਦੇ ਬਰਦਾ ਮੈਂ ਦਿੰਦੀ ਰਹਿਣਾ, ਜਿਹੜੇ ਮੇਰੇ ਬਾਪੂ ਨੂੰ ਤੰਗ ਕਰ ਰਹੇ ਆ। ਬਾਬਾ ਜੀ ਮੇਲੇ ਤੇ ਮੈਂ ਹਰ ਸਾਲ ਆਉਂਦੀ, ਮੇਰੀ ਉਮਰ ਲੰਘ ਗਈ, ਨਿੱਕੀ ਹੁੰਦੀ ਆਉਂਦੀ ਆ।
ਮੇਲੇ ਤੇ ਆਏ ਹੋ, ਮੇਲੇ ਤੇ ਆਏ ਹੋ, ਕੀ ਕਹਿਣਾ
ਹਰ ਸਾਲ ਆਉਂਦੇ, ਸਾਰੀ ਉਮਰ ਆਵਾਂਗੇ ਮੇਲੇ ਤੇ ਹਰ ਸਾਲ। ਮੇਰੇ ਬਾਬਾ ਜੀ ਰਹਿੰਦੀ ਦੁਨੀਆ ਤੱਕ ਰਾਜੀ ਰਹਿਣ, ਕੋਈ ਦੁੱਖ ਨਾ ਹੋਵੇ। ਬਸ ਜਿਹੜੇ ਸਾਨੂੰ ਤੰਗ ਕਰਦੇ, ਉਹਨਾਂ ਨੂੰ ਬਾਬਾ ਜੀ ਆਪੇ ਦੇਖੇ ਬਸ। ਜੈਕਾਰਾ ਬਾਬੇ ਫਰੀਦ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਬਾਬਾ।
ਮੈਂ ਮਹੰਤ ਨਰਿੰਦਰਪਾਲ, ਗੱਦੀ ਨਸ਼ੀਨ ਟਿੱਲਾ ਬਾਬਾ ਸ਼ੇਖ ਫਰੀਦ, ਸਮਾਧ ਬਾਬਾ ਸਾਵਣ ਸ਼ਾਹ, ਚੌਕ ਵਾਸੀ ਯੋਧੇਵਾਲ, ਲੁਧਿਆਣਾ। ਕਰੀਬ ਪੰਜਾਹ ਸਾਲ ਤੋਂ ਗੱਦੀ ਨਸ਼ੀਨ ਆ ਅਤੇ ਪੰਜਾਹ ਸਾਲ ਤੋਂ ਹੀ ਮੇਲਾ ਲਗਾ ਆ। ਸਾਡਾ ਜਿਹੜਾ ਸਾਲਾਨਾ ਜੋੜ, ਪੰਜਾਹਵਾਂ ਸਾਲਾਨਾ ਜੋੜ ਮੇਲਾ। ਇਹ ਇੱਥੇ ਪਹਿਲਾਂ ਉੱਨੀ ਸੌ ਤੇਰਾਂ ਨੌ ਛਿਹੱਤਰ ਨੂੰ ਇਹ ਮੇਲਾ ਸ਼ੁਰੂ ਕੀਤਾ ਸੀਗਾ। ਉਹ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਸਰਕਾਰ ਨੇ ਸਾਡਾ ਦਰਬਾਰ ਜਿਹੜਾ ਬਾਸੀ ਚੌਕ ਦੇ ਵਿੱਚ ਸੀ, ਉਹ ਨਸ਼ਟ ਕਰਤਾ। ਉਹ ਤੋਂ ਬਾਅਦ ਜੇ ਸਾਡੀ ਜਿਹੜੀ ਸਾਡਾ ਲੰਗਰ ਘਰ ਸੀ ਇੱਥੇ ਮਾਲਕ ਇੱਥੇ ਉਹਦਾ ਚਿਰਾਗ ਬਾਲ ਕੇ ਅਸੀਂ ਇੱਥੇ ਲਿਆਏ। ਜਿੰਨੀ ਵੀ ਸੰਗਤ ਹੈ, ਉਹ ਜਿੰਨੀ ਸੰਗਤ ਉੱਥੇ ਉਹਦੇ ਉਹਨੇ ਇੱਥੇ ਹੈ। ਜੇ ਸਰਕਾਰ ਨੇ ਢਾਤਾ, ਮੇਰੇ ਮਾਲਕ ਨੇ ਇੱਥੇ ਬਣਾਤਾ। ਸਾਨੂੰ ਕੋਈ ਰੌਲਾ ਨਹੀਂ ਪਿਆ, ਨਾ ਸਾਡਾ ਸਰਕਾਰ ਦਾ ਕੋਈ ਰੌਲਾ ਪਿਆ, ਨਾ ਅਸੀਂ ਪਾਇਆ। ਬਾਕੀ ਸਰਕਾਰ ਦੀ ਮਰਜ਼ੀ ਹੈ, ਸਾਡਾ ਕੇਸ ਚੱਲਦਾ ਹਾਈ ਕੋਰਟ, ਦੇਖੋ ਕੀ ਬਣਦਾ, ਕੀ ਪਤਾ ਮਾਲਕ ਉੱਥੇ ਰਾਜ ਹੋ।
ਬਾਬਾ ਜੀ, ਇਹ ਮੇਲਾ ਕਿੰਨੇ ਦਾ ਕਰਾਇਆ ਜਾਂਦਾ ਵਾ? ਠੀਕ ਹੈ ਜੀ, ਇਹ ਹਰ ਸਾਲ ਇਸੇ ਤਰ੍ਹਾਂ ਹੁੰਦਾ ਮੇਲਾ?
ਇਹ ਬਾਬੇ ਫਰੀਦ ਦੇ ਬਾਬਾ ਸਾਵਣ ਸ਼ਾਹ ਦਾ ਮੇਲਾ ਕਰਾਇਆ। ਬਾਬਾ ਸਾਵਣ ਸ਼ਾਹ ਤਪ ਕਰਦੇ ਕਰਦੇ ਇੱਥੇ ਪ੍ਰਾਣ ਛੱਡ ਗਏ, ਢਾਈ ਸੌ ਸਾਲ ਦੀ ਗੱਲ, ਕਿਉਂਕਿ ਸਾਡੇ ਕੋਲ ਰਿਕਾਰਡ ਹੈ ਢਾਈ ਸੌ ਸਾਲ ਦਾ ਸੀ, ਉਹ ਤੋਂ ਬਾਅਦ ਦਸ ਸਾਲ ਦੀ ਸਾਡੇ ਉਹ ਉਦੋਂ ਉਹ ਆਪਣੇ ਪ੍ਰਾਣ ਛੱਡ ਕੇ ਇੱਥੇ ਦੇ ਸਮਾਧੀ ਹੈ। ਉਹ ਬਾਬੇ ਫਰੀਦ ਦੇ ਉਪਾਸਕ ਸੀ। ਉਹ ਜਿਹੜਾ ਵੀ ਬੰਦਾ ਨੂੰ ਮਿਲਦਾ ਸੀ, ਉਹਨੂੰ ਆਓ ਜੀ ਫਰੀਦ ਜੀ, ਕੋਈ ਜਨਾਨੀ ਮਿਲੇ ਆਓ ਫਰੀਦ ਜੀ, ਉਹਨੂੰ ਹਰ ਬੰਦੇ ਫਰੀਦ ਨਜ਼ਰ ਆਉਂਦਾ ਸੀ। ਉਹਨਾਂ ਦੀ ਸਮਾਧੀ ਉੱਥੇ, ਉਹਨਾਂ ਦੇ ਮੇਲਾ ਸਾਰਾ ਇਸੇ ਤਰ੍ਹਾਂ ਲੱਗਾ ਜਿਵੇਂ ਅੱਜ ਲੱਗਿਆ।
ਠੀਕ ਹੈ, ਧੰਨਵਾਦ।
ਮੇਲੇ ਤੇ ਅੱਜ ਜਿੰਨੀ ਵੀ ਸੰਗਤ ਆਈ ਹੈ, ਬਾਬਾ ਜੀ ਦਾ, ਸ਼ੇਖ ਫਰੀਦ ਸਾਹਿਬ ਜੀ ਦਾ ਔਰ ਟਿੱਲਾ ਬਾਬਾ ਸ਼ੇਖ ਫਰੀਦ ਦੇ ਦਰਬਾਰ ਤੇ, ਬਾਬਾ ਸੋਹਣ ਸ਼ਾਹ ਜੀ ਦੇ ਦਰਬਾਰ ਤੇ, ਬਾਬਾ ਨਰਿੰਦਰਪਾਲ ਜੀ ਦੇ ਆਸ਼ੀਰਵਾਦ ਨਾਲ ਜਿੰਨੀ ਸੰਗਤ ਵੀ ਦਰਬਾਰ ਤੇ ਆਈ ਹੈ, ਮੈਂ ਸਾਰਿਆਂ ਨੂੰ ਇਹਨਾਂ ਵੱਲੋਂ ਜੀ ਆਇਆਂ ਕਹਿੰਦਾ ਤੇ ਨਾਲ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਜਿੰਨੀ ਸੰਗਤ ਤੇਰੇ ਦਰਬਾਰ ਤੇ ਆ ਰਹੀ ਹੈ, ਉਹਨਾਂ ਦੀਆਂ ਮਨੋਕਾਮਨਾ, ਉਹਨਾਂ ਦੇ ਦਿਨ ਦੁੱਗਣੀ ਰਾਤ ਚੌਗਣੀ ਕਰ। ਤੇ ਮੈਂ ਰਮੇਸ਼ ਰਸੀਲਾ, ਗਾਇਕ ਕਲਾਕਾਰ, ਜਿਹੜਾ ਕਿ ਬਾਬਾ ਜੀ ਦੇ ਚਰਨਾਂ ਵਿੱਚ ਅੱਜ ਪੰਜਾਹਵੀਂ ਹਾਜ਼ਰੀ ਕੰਟੀਨਿਊ ਗਾ ਕੇ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰੀ ਹੈ। ਬਹੁਤ ਆਸ਼ੀਰਵਾਦ ਬਾਬਾ ਜੀ ਨੇ ਦਿੱਤਾ, ਸੰਗਤ ਨੇ ਆਸ਼ੀਰਵਾਦ ਦਿੱਤਾ, ਜਿਹੜਾ ਕਿ ਇੱਕ ਨੰਬਰ ਤੋਂ ਲੈ ਕੇ ਪੰਜਾਹ ਨੰਬਰ ਤੱਕ ਬਾਬਾ ਜੀ ਦੇ ਚਰਨਾਂ 'ਚ ਸਾਡੀਆਂ ਹਾਜ਼ਰੀਆਂ ਲੱਗੀਆਂ। ਇਹ ਕਰਮਾਂ ਵਾਲੇ ਦੀ, ਇਹ ਵੀ ਮੈਂ ਵੀ ਇੱਕ ਗੋਡ ਗਿਫਟ ਹਾਂ ਕਿ ਮੇਰੇ ਤੇ ਬੜੇ ਵੱਡੇ ਵੱਡੇ ਸੰਕਟ ਆਏ ਸੀ। ਬਾਬਾ ਜੀ ਨੇ ਅਰਦਾਸ ਕੀਤੀ ਤੇ ਸੱਚੇ ਸਾਹਿਬਾਂ ਅੱਗੇ, ਤੇ ਮੇਰੇ ਉਹ ਵੀ ਸੰਕਟ ਟਲ ਗਏ। ਤੇ ਮੈਂ ਇੱਕ ਲੱਖ ਬੱਤੀ ਹਜ਼ਾਰ ਵੋਲਟ ਦੀ ਲਾਈਨ ਵਿੱਚ ਸੜ ਗਿਆ ਸੀ, ਉਦੋਂ ਮੈਂ ਪਚੱਤਰ ਪਰਸੈਂਟ ਸੜਿਆ ਬੰਦਾ ਤੁਹਾਡੇ ਸਾਹਮਣੇ ਖੜਾ, ਜੋ ਕਿ ਬਾਬਾ ਜੀ ਨੇ ਮੇਰੇ ਤੇ ਕਿਰਪਾ ਕੀਤੀ। ਨਰਿੰਦਰਪਾਲ ਜੀ ਨੇ ਉਹਨਾਂ ਸਤਿਗੁਰਾਂ ਅੱਗੇ ਅਰਦਾਸ ਕਰਕੇ ਮੇਰੇ ਬਾਰੇ ਕਾਮਨਾ ਕੀਤੀ ਵੀ ਇਹ ਰਸੀਲਾ ਜੀ, ਇਹਨਾਂ ਨੂੰ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਹਰ ਮੈਦਾਨੇ ਫਤਿਹ ਬਖਸ਼ੋ। ਉਹਨਾਂ ਨੇ ਸਾਹਿਬਾਂ ਨੇ ਮੇਰੇ ਤੇ ਵੀ ਬਖਸ਼ਿਸ਼ ਕੀਤੀ ਔਰ ਸੱਚੇ ਪਾਤਸ਼ਾਹ ਜੀ ਦਾ ਇਹਨਾਂ ਦਾ ਕਹਿਣਾ ਮੰਨ ਕੇ ਜੋ ਵੀ ਮੇਰੇ ਤੇ ਆਸ਼ੀਰਵਾਦ ਹੋਇਆ, ਮੈਂ ਸਾਰੀ ਸੰਗਤ ਨੂੰ ਕਹੂੰਗਾ ਵੀ ਟਿੱਲਾ ਬਾਬਾ ਸ਼ੇਖ ਫਰੀਦ, ਬਸਤੀ ਜੋਧੇਵਾਲ, ਬਾਬਾ ਸੋਹਣ ਸ਼ਾਹ ਭਈ ਪੀਰ ਜਿਹੜੇ ਦੁਨੀਆ ਦੇ ਪੀਰ ਨੇ, ਉਹਨਾਂ ਦੇ ਦਰਬਾਰ ਤੇ ਜਦੋਂ ਵੀ ਤੁਸੀਂ ਆਣਾ ਹੋਵੇ, ਬਾਬਾ ਜੀ ਦੇ ਦਰਬਾਰ ਤੇ ਆ ਕੇ ਮੱਥਾ ਟੇਕ ਕੇ ਜੋ ਵੀ ਆਪਣੇ ਮਨ ਦੀ ਕਾਮਨਾ ਤੁਸੀਂ ਪੂਰੀ ਕਰਨੀ ਹੋਵੇ ਤੇ ਮੱਥਾ ਟੇਕ ਕੇ ਅਰਦਾਸ ਕਰੋ। ਇੱਕੋ ਹੀ ਗੱਲ ਕਹੂੰਗਾ, ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਮੇਰਾ ਤਾਂ ਆਪਣਾ ਸਰੀਰ ਵੀ ਨਹੀਂ, ਇਹ ਬਾਬਾ ਨਰਿੰਦਰਪਾਲ ਜੀ ਦੀ ਔਰ ਸੱਚੇ ਸਾਹਿਬਾਂ ਦੀ ਦੇਣ ਹੈ ਔਰ ਸਾਰੀ ਸੰਗਤ ਦਾ ਆਸ਼ੀਰਵਾਦ ਹੈ। ਇਹਨਾਂ ਕੁਝ ਕਹਿੰਦਾ ਹੋਇਆ, ਜੈ ਬਾਬੇ ਦੀ, ਜੈ ਬਾਬਾ ਸ਼ੇਖ ਫਰੀਦ, ਜੈ ਬਾਬਾ ਸੋਹਣ ਸ਼ਾਹ, ਜੈ ਬਾਬਾ ਨਰਿੰਦਰਪਾਲ ਜੀ।